ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ
ਇਹਦੀ ਬਣਾ ਵੀਡੀਓ ਵਿੱਚ ਹੀ ਯਾਰ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki PB 30 channel ਦੇ ਨਾਲ। ਦੋਸਤੋ, ਅੱਜ ਦਿਨ ਐਤਵਾਰ ਆ ਤੇ ਹਰ ਐਤਵਾਰ ਦੀ ਐਤਵਾਰ ਬੱਕਰਾ ਮੰਡੀ ਪਿੰਡ ਸੂਰੇ ਵਾਲਾ ਵਿਖੇ ਲੱਗਦੀ। ਉਹ ਦੋਸਤੋ ਲੱਗ ਚੁੱਕੀ ਆ, ਜਾਨਵਰ ਸਾਰੇ ਆ ਚੁੱਕੇ ਆ, ਬਹੁਤ ਹੀ ਜ਼ਿਆਦਾ ਇਕੱਠ ਆ। ਦੂਰ ਤੋਂ ਤੁਸੀਂ ਦੇਖੋ ਮੰਡੀ ਦਾ ਮਾਹੌਲ, ਬਹੁਤ ਜ਼ਿਆਦਾ ਰਸ਼ ਆ ਦੋਸਤੋ। ਨੇੜੇ ਹੋ ਕੇ ਤੁਹਾਨੂੰ ਮੰਡੀ ਵਿੱਚੋਂ ਵਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਕੀ ਹਾਲ ਆ ਬਾਈ?
ਵਧੀਆ।
ਠੀਕ ਆ,
ਵਧੀਆ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਰਚੀ ਕੱਟੀ ਜਾਂਦੀ ਆ ਤੇ ਮੋਟਰਸਾਈਕਲ, ਗੱਡੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਆ ਦੋਸਤੋ। ਦੇਖ ਸਕਦੇ ਆ ਤੁਸੀਂ, ਆਪੋ ਆਪਣਾ ਮਾਲ ਲੈ ਕੇ ਵਪਾਰੀ ਵੀਰ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜਿਹੜੇ ਮੇਰੇ ਵੀਰ ਇਸ ਮੰਡੀ ਤੇ ਪਹੁੰਚੇ ਆ। ਜੀ ਆਇਆਂ ਆਖਿਆ ਜਾਂਦਾ। ਸੋ ਦੋਸਤੋ, ਦੇਖ ਸਕਦੇ ਆ ਤੁਸੀਂ ਮੰਡੀ ਦੇ ਅੰਦਰ ਦਾ ਮਾਹੌਲ। ਬਰਬਰੀਆਂ ਬਹੁਤ ਚੰਗੀਆਂ ਬੱਕਰੀਆਂ ਬੱਕਰੇ ਇੱਥੇ ਪਹੁੰਚਦੇ ਆ ਬੀਟਲਾਂ ਦੇ ਨਾਲ ਨਾਲ, ਤੇ ਦੂਰੋਂ ਦੂਰੋਂ ਵਪਾਰੀ ਵੀਰ ਆਪੋ ਆਪਣਾ ਮਾਲ ਲੈ ਕੇ ਇੱਥੇ ਪਹੁੰਚਦੇ ਆ ਦੋਸਤੋ। ਬਹੁਤ ਹੀ ਚੰਗੀ ਕੁਆਲਿਟੀ ਦੇਸੀ, ਬਰਬਰੀ ਕ੍ਰਾਸ, ਬਰਬਰੀ, ਬੀਟਲ, ਹਰ ਤਰ੍ਹਾਂ ਦੇ ਜਾਨਵਰ ਦੋਸਤੋ ਇੱਥੇ ਆਉਂਦੇ ਆ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਦੇਖ ਸਕਦੇ ਆ ਦੋਸਤੋ, ਬਹੁਤ ਵੱਡੀ ਗਿਣਤੀ ਦੇ ਵਿੱਚ ਜਾਨਵਰ ਇੱਥੇ ਪਹੁੰਚਦੇ ਆ। ਤੇ ਹੋਰ ਬਾਈ, ਤੁਸੀਂ ਵੀ ਦੋਸਤੋ ਇਸ ਮੰਡੀ ਦੇ ਆਪੋ ਆਪਣੇ ਜਾਨਵਰ ਲੈ ਕੇ ਪਹੁੰਚਿਆ ਕਰੋ। ਬਹੁਤ ਵੱਡੀ ਮੰਡੀ ਆ ਦੋਸਤੋ ਹੁਣ ਇਹ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਮੰਡੀ ਇਹ ਆ ਦੋਸਤੋ। ਬਹੁਤ ਵੱਡੀ ਗਿਣਤੀ ਦੇ ਵਿੱਚ ਦੋਸਤੋ ਇੱਥੇ ਬਰਬਰੀ ਨਾਗ ਵੇਖਣ ਨੂੰ ਤੁਹਾਨੂੰ ਮਿਲਣਗੇ ਜਦੋਂ ਤੁਸੀਂ ਆਓਗੇ ਤਾਂ। ਬਰਬਰੀ ਹਰ ਤਰ੍ਹਾਂ ਦੇ ਜਾਨਵਰ ਦੋਸਤੋ ਇੱਥੇ, ਬਰਬਰੀ, ਬੀਟਲ, ਦੇਸੀ, ਬਰਬਰੀ ਕ੍ਰਾਸ, ਹਰ ਤਰ੍ਹਾਂ ਦੇ ਜਾਨਵਰ ਮਿਲਦੇ ਆ। ਤੇ ਇੱਧਰ ਮੇਰਾ ਬਾਈ ਹੈਪੀ ਆਇਆ ਬੈਠਾ। ਮੰਡੀ ਦੋਸਤੋ ਬਹੁਤ ਵੱਡੀ ਲੱਗਦੀ ਆ, ਤੁਸੀਂ ਜਦੋਂ ਆਓਗੇ ਆ ਕੇ ਤੁਹਾਨੂੰ ਪਤਾ ਲੱਗੂਗਾ। ਸਾਰੇ ਤੁਹਾਨੂੰ ਜਾਨਵਰ ਕਵਰ ਕਰਕੇ ਦਿਖਾਉਣੇ ਆ ਦੋਸਤੋ। ਦੇਖ ਸਕਦੇ ਆ ਬਹੁਤ ਵੱਡਾ ਇਕੱਠ ਹੁੰਦਾ ਹਰ ਐਤਵਾਰ ਦੀ ਐਤਵਾਰ ਇਹ ਮੰਡੀ ਲੱਗਦੀ ਆ ਤੇ ਤੁਸੀਂ ਜ਼ਰੂਰ ਆਉਣਾ ਹੈ ਦੋਸਤੋ। ਇੱਕ ਵਾਰੀ ਆ ਕੇ ਦੇਖੋਗੇ ਤਾਂ ਤੁਹਾਨੂੰ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਆ ਉਹ ਪੁਖਤਾ ਮਿਲਣਗੇ। ਦੇਖ ਸਕਦੇ ਆ ਦੋਸਤੋ।
ਹੋਰ ਬਾਈ ਕੀ ਹਾਲ ਆ ਜੀ?
ਠੀਕ ਆ ਬਾਈ ਜੀ। ਲੇਟ ਹੋ ਗਏ ਬਾਈ ਜੀ ਅੱਜ।
ਮਹਾਰਾਜ ਜੀ ਅੱਜ ਯਾਰ ਟ੍ਰੇਨਿੰਗ ਤੇ ਜਾਂਦਾ ਰਿਹਾ ਸੀ ਬੱਕਰੀਆਂ ਵਾਲੀ ਦੇ।
ਠੀਕ ਆ ਬਾਈ ਜੀ।
ਹੋਰ
ਬਾਈ ਕੋਈ ਫਾਰਮ ਫੁਰਮ ਪਾਈ ਇਹਨੇ?
ਹਾਂ ਬਾਈ, ਫਾਰਮ you ਉੱਥੇ ਟ੍ਰੇਨਿੰਗ ਸੀਗੀ ਬਾਈ ਰਾਜਵੀਰ ਬਰਾੜ ਬਠਿੰਡੇ ਵਾਲੇ ਦੇ।
ਵਧੀਆ ਹੋ ਗਈ ਬਾਈ?
ਹਾਂ ਵਧੀਆ ਹੋ ਗਈ। ਲਓ ਵੀ ਦੋਸਤੋ, ਬਹੁਤ ਪੁਰਾਣੇ ਵਪਾਰੀ ਇੱਥੇ ਪਹੁੰਚਦੇ ਆ ਆਪੋ ਆਪਣਾ ਮਾਲ ਲੈ ਕੇ। ਛਾਂ ਦੇ ਪ੍ਰਬੰਧ ਦੋਸਤੋ ਕੁਦਰਤੀ ਦਰਖਤਾਂ ਦੇ ਟਾਹਲੀਆਂ ਦੇ ਵੀ ਹੈਗੇ ਆ ਤੇ ਚਾਹ ਪਾਣੀ ਦਾ ਲੰਗਰ ਦਾ। ਆ ਵੀ ਬਾਈ ਮੇਰਾ ਚਾਹ ਲਈ ਫਿਰਦਾ ਰਾਜਵੀਰ ਕੋਟ ਭਾਈ ਵਾਲਾ। ਹੋਰ ਬਾਈ ਜੀ ਸਤਿ ਸ੍ਰੀ ਅਕਾਲ ਜੀ। ਦੇਖ ਲਓ ਦੋਸਤੋ ਮੰਡੀ ਦੇ ਵਿਚਲਾ ਮਾਹੌਲ, ਬਹੁਤ ਹੀ ਜ਼ਿਆਦੇ ਨਗ ਆਉਂਦੇ ਆ। ਹਾਂਜੀ ਬਾਈ ਜੀ ਕੀ ਹਾਲ ਚਾਲ ਆ? ਠੀਕ ਠਾਕ।
ਹੋਰ ਬਾਈ?
ਹਾਂਜੀ ਠੀਕ ਹੈ ਜੀ ਬਾਈ ਜੀ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਹੋਰ ਬਾਈ ਜੀ
ਕਿਹੜੀ ਲੈਣੀ ਹੈ ਦੇ
ਹਰ ਤਰ੍ਹਾਂ ਦੇ ਦੋਸਤੋ ਜਾਨਵਰ ਮਿਲ ਜਾਣਗੇ ਤੁਹਾਨੂੰ। ਕਈ ਵਾਰੀ ਮੇਰੇ ਵੀਰਾਂ ਦਾ ਇਹ ਸੁਝਾਅ ਹੁੰਦਾ ਜਾਂ ਇਹ ਕਮੈਂਟ ਹੁੰਦਾ ਵੀ ਬਰਬਰੀ ਬੱਕਰੀਆਂ ਕਿੱਥੋਂ ਵੱਧ ਮਿਲਦੀਆਂ। ਬਰਬਰੀ ਬੱਕਰੀਆਂ ਬਾਈ ਜੀ ਇੱਧਰ ਬਹੁਤ ਮਿਲ ਜਾਂਦੀਆਂ, ਹੋਰ ਵੀ ਬੀਟਲ ਤੇ ਹੈਦਰਾਬਾਦੀ, ਹੈਦਰਾਬਾਦੀ ਕ੍ਰਾਸ, ਹਰ ਤਰ੍ਹਾਂ ਦੀਆਂ ਨਸਲਾਂ ਇੱਥੇ ਦੋਸਤੋ ਅਵੇਲੇਬਲ ਹੁੰਦੀਆਂ। ਠੀਕ ਹੈ ਜੀ ਮਹਾਰਾਜ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਵਧੀਆ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜਲਦੀ ਜਿਵੇਂ ਵੀ ਸੌਦੇ ਹੋਏ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ।
ਪਹਿਲਾਂ
ਕਾਹਦਾ ਸੌਦਾ ਚੱਲੀ ਜਾਂਦਾ ਜੱਗੀ?
ਇਹ ਬਾਈ ਬੱਕਰੇ ਦਾ ਹੋਇਆ।
ਕਿੱਥੇ ਆ ਬੱਕਰਾ?
ਉਹ ਲੈ ਕੇ
ਕਿੰਨੇ ਦਾ ਕਰਤਾ?
ਇਹ ਬਾਈ 10,000 ਦਾ ਲਿਖਾਈ ਬਾਈ ਨੇ ਕਰਾਈ।
10,000 ਦਾ ਤੇ ਲਿਖਾਈ ਬਾਈ ਨੇ ਕਰਾਉਣੀ। ਕਿਹੜਾ ਬਾਈ?
ਓਏ ਪੈਸੇ ਫੜ ਲੈ ਹਿਸਾਬ ਨਾਲ, ਹੋਰ ਤੈਨੂੰ 20,000 ਦੇ ਦਈਏ। ਚੱਲ ਜੱਗੀ ਨਾਲ ਕਹਿੰਦਾ ਲਿਖਾਈ ਲਿਖਾਈ ਕਰਾ ਦੂਗਾ ਜਾ।
ਉਹ ਨਹੀਂ ਨਫਾ ਨਾ ਦੇ ਦਿਓ 5 ਰੁਪਏ ਨੂੰ।
ਹੈ ਨਹੀਂ ਨਫਾ ਲਿਖਾਈ ਕਰਾ ਦੂਗਾ ਤੂੰ। ਹੁੱਕਾ ਦਵਾ ਦੇ, ਨਫਾ ਦੇ ਯਾਰ।
ਤੂੰ ਤਾਂ ਹੱਕ ਮੇ ਮਾਰਦਾ ਯਾਰ, ਕਰਦਾ ਹਾਂ ਕਰਦਾ ਸਾਰੇ ਮੂਹਰੇ ਕਿਉਂ ਰੋਂਦਾ ਸੀ ਤੂੰ?
ਘਾਟਾ ਪਾਉਣ ਲੱਗ ਗਿਆ ਤੂੰ।
ਅਸੀਂ ਤਾਂ ਦੋ ਦੇ ਦੇ ਘੱਟ
ਓ ਤੈਨੂੰ ਕਿ ਇੱਕ ਨੇ ਨਹੀਂ ਘਾਟਾ, ਤੈਨੂੰ ਸਾਰਿਆਂ ਜਣਿਆਂ ਨੇ ਰਲ ਕੇ ਪਾਇਆ ਘਾਟਾ।
ਓਏ ਨਫਾ ਲਿਖਾਈ ਕਿਉਂ ਘਾਟਾ ਪਾਇਆ?
ਓ ਬੱਕਰਾ ਕਿਹੜਾ?
ਮੇਰੀ ਬੱਕਰੀ 9000 ਦੀ ਕਿਉਂ 72?
ਬੱਕਰਾ ਕਿਹੜਾ? ਬੱਕਰਾ ਕਿਹੜਾ?
ਮੈਂ ਵੀ ਅੱਜ ਤੋਂ ਹੀ ਆਇਆ।
ਆ ਉਰਲੇ ਪਾਸੇ।
ਰੀ ਰੀ ਨਾ ਕਰ।
ਹਾਂ ਕਿਹੜਾ ਬੱਕਰਾ ਬਾਈ ਜੀ?
ਆ ਰੇ ਸ਼ੇਰਾ ਬਾਈ।
ਲਓ ਜੀ ਆਹ ਸ਼ੇਰੇ ਰੰਗ ਦਾ ਬੱਕਰਾ ਹੈ। ਕਿੰਨੇ ਦਾ?
ਇਹ ਮੈਨੂੰ ਧੱਕੇ ਮਾਰ
ਪੂਰੇ 10 ਦਾ। ਸਹੀ ਆ ਯਾਰ, ਸਹੀ ਆ, ਪੈਸੇ ਸਹੀ ਆ।
ਇੰਨੇ ਦਾ ਆਪ ਲਿਆਂਦਾ
ਲਓ ਵੀ ਗੱਡੀਆਂ ਵਾਲੇ ਮੁੰਡਿਆਂ ਨੇ ਲਿਆ।
ਦੇ ਦੇ ਓਏ, ਪੱਕਾ ਬੰਦਾ ਉਹ ਵੀ ਆਉਂਦਾ ਮੰਡੀ ਤੇ ਪਹਿਲੀ ਵਾਰ ਆਇਆ ਚਰਨ।
ਸਾਨੂੰ ਕੀ ਦਿਓਗੇ ਫਿਰ ਪੱਕਿਆਂ ਨੂੰ?
ਕਿਹੜੇ ਪਿੰਡ ਦੇ ਨੇ ਲਿਆ? ਕੋਠੇ ਗੁਰੂ ਕੇ ਵਾਲਿਆਂ ਨੇ।
ਹੈ ਕਿ ਨਹੀਂ? ਲਿਆ ਮੁਰਗਾ ਲਿਆ
ਬਾਈ ਕਾਲੇ ਦਾ ਭਰਾ ਹੈ ਕੋਠੇ ਗੁਰੂ ਕੇ ਵਾਲੇ ਦਾ, ਉਹਨੇ ਇਹ ਬੱਕਰਾ ਲਿਆ।
ਆਜੋ ਮੁਰਗਾ ਲੈਣੇ ਆ ਨਫੇ ਤੇ।
ਲਓ ਬਈ, ਆਹ ਬੱਕਰੀ ਦਾ ਸੌਦਾ ਚੱਲੀ ਜਾਂਦਾ। ਬਾਈ, ਕਿਹੜਾ ਪਿੰਡ ਆਪਣਾ?
ਗਿੱਦੜਬਾਹਾ ਜੀ।
ਗਿੱਦੜਬਾਹਾ ਸ਼ਹਿਰ।
ਹਾਂ ਜੀ।
ਤੇ ਕੀ ਮੁੱਲ ਮੰਗਿਆ ਬੱਕਰੀ ਦਾ ਬਾਈ?
14 ਜੀ।
ਐਨ ਮੂੰਹ ਕਰ।
ਬਸ ਹੋ ਗਿਆ ਸੌਦਾ, ਲੈ ਫੜ ਗਣਾ ਅੱਗੇ ਪੈਸੇ ਯਾਰ।
ਕਿੰਨੇ ਦੇ ਤੇ ਬਾਈ?
10,000 ਦੀ ਹੋ ਗਈ ਬਈ ਯਾਰ।
ਲਓ ਵੀ 10,000 ਦੀ ਬਾਈ ਨੇ।
ਯਾਰ ਨਹੀਂ, 12,000 ਰੁਪਏ ਤੈਨੂੰ ਲਾਸਟ ਦੇ ਦਾਂਗੇ।
12 ਬੁਰਾ ਦੀ ਹੈ ਨਹੀਂ, ਇਹਦਾ ਥਣ ਵੀ ਇੱਕ ਆ ਭਰਾਵਾ, ਕੀ ਹੋ ਗਿਆ ਤੈਨੂੰ ਇਹਦਾ?
ਖਾਣ ਇੱਕ ਫਿਰ ਕੀ ਆ, ਬੱਚਾ ਵੀ ਆ ਤੇਰੇ ਸਾਹਮਣੇ ਆ।
ਫੇਰ ਮੈਂ ਵੀ ਗਾਂ, ਮੈਂ ਤੇਰੇ ਨਾਲ ਜੀ ਗੱਲ ਨਹੀਂ, ਖੁਸ਼ ਹੋ ਕੇ ਪਾ ਦੇ, ਹੋਰ ਕੀ ਆ ਫਿਰ।
ਨਹੀਂ, ਖੁਸ਼ ਹੋ ਕੇ ਤੈਨੂੰ ਕਿ 12,000 ਰੁਪਏ ਦੀ ਤੈਨੂੰ ਲਾਸਟ ਦੇ ਦਾਂਗੇ।
ਉਹ ਫੇਰ ਉਹੀ ਗੱਲ ਹੈ,
12 ਦੀ ਲਿਜਾ ਕੇ ਬਾਈ ਕਿੱਥੇ ਵਿਕੂਗੀ?
ਯਾਰ ਬੱਚਾ ਹੀ ਲਾ ਲਾ, 4000 ਦਾ ਤੂੰ ਬੱਚਾ ਹੀ ਲਾ ਲਾ ਇਹ।
ਗੱਲ ਤਾਂ ਆ ਯਾਰ, ਮੈਂ ਤਾਂ ਕਿਹਾ ਚੱਲ ਯਾਰ ਉਹ 4000 ਬੱਚਾ ਰੱਖ
ਉਹ 4000 ਦਾ
ਹਾਂ,
ਲਾ
ਬੱਚਾ ਕਿੱਥੇ
ਰੱਖ ਲਾ
ਤੂੰ ਲੈ, ਹੋਰ
ਹੈ?
4000 ਚ ਰੱਖ ਲਾ।
ਕੀ ਆ ਲੈ।
ਭੈਣ ਚੋਦ ਬੱਕਰੀ 20 ਕਿਲੋ ਦੀ ਤਾਂ ਬੱਕਰੀ ਹੋਊ।
ਗਿਣ ਲਾ ਤੇਰੀ ਬਸ ਠੀਕ ਹੈ, ਤੈਨੂੰ ਮੈਂ ਹੋਰ ਕੀ, ਮੈਂ ਨੀ- ਉਹ ਲਿਖਾਈ ਤੇਰੀ ਮੈਂ ਕਰਾ ਦੂੰਗਾ ਯਾਰ, ਫਿਰ ਹੋਰ ਕੀ ਹੈ।
ਨਹੀਂ ਨਹੀਂ, ਲਿਖਾਈ ਲਖੂਈ ਨਹੀਂ, ਰੁਪਈਏ 12,000।
200 ਰੁਪਿਆ ਲਿਖਾਈ ਦਾ ਬਾਈ।
12 ਬੁਰਾਂ ਦੀ ਤਾਂ ਹੈ ਨਹੀਂ ਕਿ ਫੇਰ ਐਵੇਂ ਤੂੰ।
200 ਅੱਜ ਲਿਖਾਈ ਅਸੀਂ ਕਰਾ ਲਾਂਗੇ ਯਾਰ।
ਉਹ ਨਹੀਂ ਹੈ ਭਰਾਵਾ, ਹੈ ਕੀ ਇਹ ਤੇਰੀ ਲਿਸਟ ਜੀ ਹੈਗੀ।
ਛੜ ਕਿੱਥੇ ਯਾਰ, ਦੋ ਦੰਦ ਪੱਠ ਆ
ਲੱਸੜ ਕਿੱਥੇ ਆ ਬਾਈ? ਨਵੀਂ ਪੱਠ ਹੈਗੀ ਆ, ਇਹਦਾ ਦੰਦ ਹੀ ਚੱਕਦੀ ਆਉਂਦੀ ਆ।
ਗੱਲ ਤਾਂ ਥਾਂ ਥੂਣ ਵੀ ਇਹਦਾ ਹੈ ਨਹੀਂ ਕੋਈ ਚੱਜ ਦਾ ਇਹਦਾ। ਉਹ ਠੀਕ ਆ ਫਿਰ ਰੱਖ ਲੈ ਫਿਰ ਹੁਣ।
ਉਹ ਲੋਟ ਹੋ ਜਾਂਦੇ ਹੁੰਦੇ ਆ, ਹੋ ਜਾਂਦੇ ਆ।
ਉਹ ਜੇ 10,500 ਰੁਪਏ ਦੀ ਹੋ ਗਈ ਰੱਖ ਲੈ ਫਿਰ।
ਨਹੀਂ ਨਹੀਂ
ਨਹੀਂ ਨਹੀਂ ਨਹੀਂ ਯਾਰ, 12,000, ਮੈਂ
ਠੀਕ ਆ ਫਿਰ ਹੁਣ ਐਵੇਂ 10 ਯਾਰ ਹੁਣ ਕਮੀ।
ਰੱਖ ਲਾ ਬਾਈ ਯਾਰ।
12,000 ਰੁਪਏ ਲਾਸਟ ਕਿਹਾ ਤੈਨੂੰ ਜਮਾ।
ਉਹ 12 ਬੂਰਾ ਹੈ ਨਹੀਂ ਆ ਫੜ, ਮੈਂ ਨਹੀਂ ਤੈਨੂੰ ਜੀ ਗੱਲ ਗਿਣ ਲਾ ਪਏ, ਠੀਕ ਆ ਫਿਰ।
ਨਹੀਂ ਨਹੀਂ ਯਾਰ,
ਉਹ ਰੱਖ ਲਾ ਬਾਈ, ਪੱਠ ਓਡੀ ਹੈ ਨਹੀਂ, ਸਫਾਈ ਹੈ ਨਹੀਂ ਪੱਠ ਦੀ, ਰੱਖ ਲਾ।
ਦੱਸ ਭੁੰਮੇ ਯਾਰ।
ਰੁਪਈਆ 200 ਘੱਟ ਦੇ ਦੀ।
ਉਹ ਨਾ ਤੂੰ ਸੌਦੇਬਾਜ਼ੀ ਚ ਪਏ ਯਾਰ, ਫੇਰ ਉਹੀ ਗੱਲ ਤੇਰੀ ਯਾਰ।
ਸ਼ਾਂਗ ਨਹੀਂ ਛੋਟਾ ਖਾਣੇ
ਸੌਦੇਬਾਜ਼ੀ ਕੀਤੀ ਨਹੀਂ ਆਪਾਂ ਕਿ ਨਹੀਂ?
ਉਹ 10.5 ਕਹਿਦਾ ਮੈਂ ਤਾਂ ਆਖਿਆ ਚੱਲ ਯਾਰ ਕੋਈ ਗੱਲ ਨਹੀਂ, ਇਹ 11.5 ਦਾ ਬਾਈ।
ਕੀ ਆ
ਯਾਰ ਜੇ ਲੈਣੀ ਹੈ ਨਾ,
12 ਆਖਿਆ ਬਾਈ, 12।
ਹਾਂ ਹਾਂ
11,500 ਰੁਪਏ ਦੇ ਦੇ ਇਸ ਤੋਂ ਲੈ ਜਾ।
ਹਾਂ, ਐਦੂ ਘੱਟ
ਹਾਂ, ਇਹ 10.5 ਆ ਇਹ।
ਕੀ ਵਾਲਾ ਬਾਈ?
ਇਹ 10.5 ਆ ਬਾਈ।
ਪੂਰੇ ਦੀ ਹੋ ਗਈ ਯਾਰ,
11.5।
ਕੀ ਆਣਾ ਤੂੰ, ਕੀ ਆਣਾ ਯਾਰ ਤੂੰ?
ਪੂਰੇ ਦੀ ਹੋਇਆ ਪਿਆ ਸੌਦਾ ਹੁਣ।
ਓਏ ਓਏ ਯਾਰ,
ਨਹੀਂ ਨਹੀਂ, ਮੈਂ
ਉਹ ਨਾ ਮੋੜ ਹੁਣ, ਰੱਖ ਲਾ।
ਓ ਨਹੀਂ ਨਹੀਂ ਨਹੀਂ
ਸਹੀ ਆ, ਸਹੀ ਆ, ਤੀਜੇ ਬੰਦੇ ਨੇ ਕੀਤਾ ਫੈਸਲਾ।
ਹੈ ਉਹ ਹੋ ਗਈ ਇਹ
11.5।
ਆ ਬੱਕਰੀ ਆ 11 ਦੀ ਹੋ ਗਈ ਬਾਈ ਜੀ।
11 ਦੀ।
ਬਹੁਤ ਬਹੁਤ ਧੰਨਵਾਦ ਜੀ।
ਪੈਸੇ ਤਾਂ ਫੜਾ ਦੇ ਬਾਈ ਨੇ।
ਉਹ ਬਾਈ ਗਾਹਕ ਤੇ ਵਾਰੀ ਵਾਰੀ ਨਹੀਂ ਮੌਕਾ ਆਉਂਦਾ।
ਉਹ ਭਰਾਵਾ 11.5 ਦੀ, ਇਹਦਾ 11,000 ਦੀ ਮੁਕਾਤੀ ਬਾਈ ਨੇ।
ਨਹੀਂ ਨਹੀਂ
ਤੂੰ ਕਹੀ ਹੈ ਬਾਈ ਇਹਨੇ ਦੀ।
ਕਿਵੇਂ ਮਕਾ ਦੀ 11,000 ਦੀ?
ਨਹੀਂ ਮੁਕਾਈ ਨਹੀਂ।
ਕਿਸੇ ਨੇ ਨਹੀਂ ਮਕਾਈ ਬਾਈ ਅਜੇ।
ਆ ਬਾਈ 11.5 ਦੀ ਕਹਿੰਦਾ।
ਕੋਈ ਗੱਲ ਵੀਡੀਓ ਚੱਲੀ
ਨਹੀਂ ਬਾਈ, 11.5 ਦੀ।
ਕਿੰਨੇ ਚ ਬਾਈ?
ਹੋ ਗਿਆ ਜੀ 11.5 ਦੀ।
11.5 ਦੀ।
ਨਹੀਂ ਨਹੀਂ ਹੋਰ ਯਾਰ ਉਹੀ ਤਾਂ ਗੱਲ ਆ।
ਬਸ ਠੀਕ ਆ ਜੀ। ਕਿੰਨੇ ਦੀ ਕਰਤੀ ਗੁਰਪ੍ਰੀਤ ਹੁਣ?
11,500 ਦੀ ਕਰਦੇ ਬਾਈ ਲਿਖਾਈ।
ਬਾਈ ਖੁਸ਼ ਆ?
ਕਿੱਥੇ ਆ ਉਹ?
ਖੁਸ਼ੀ ਆ ਜੇ ਉਹ ਬੱਕਰੇ ਚੋਂ।
ਹਾਂ,
ਆ ਬੱਕਰੀ ਆ ਜੀ 11,500 ਦੀ ਹੋਈ ਆ।
ਰਹਿਣ।
ਉਹ ਰਹਿਣ ਦੇ ਫਿਰ।
ਤੇ ਬਾਈ ਗਿਣ ਲਾ ਦੁਬਾਰਾ ਪੈਸੇ, ਚੰਗੀ ਤਰ੍ਹਾਂ ਗਿਣ ਲਾ।
ਕਰਾਇਆ।